ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਇੱਕ ਵੱਖਰੀ ਚਰਚਾ ਸ਼ੁਰੂ ਹੋ ਗਈ ਹੈ। ਲੰਘੇ ਦਿਨ ਤੋਂ ਕੁਝ ਗੱਲਾਂ, ਕੁਝ ਤੱਥ ਸਾਹਮਣੇ ਆ ਰਹੇ ਨੇ ਔਰ ਉਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਦਾ ਜ਼ਿਕਰ ਆਉਣਾ ਸ਼ੁਰੂ ਹੋ ਗਿਆ। ਅਚਾਨਕ ਇੰਟਰਵਿਊਜ਼ ਦੇ ਵਿੱਚ, ਨਿਊਜ਼ ਐਂਕਰਸ ਦੇ ਵਿੱਚ, ਨਿਊਜ਼ ਰਿਪੋਰਟਸ ਦੇ ਵਿੱਚ ਇਹ ਕਿਹਾ ਜਾਣ ਲੱਗ ਗਿਆ ਕਿ ਵਿਰਸਾ ਸਿੰਘ ਵਲਟੋਹਾ ਪੰਥ ਚੋਂ ਛੇਕ ਦਿੱਤੇ ਜਾਣੇ ਚਾਹੀਦੇ ਸੀ। ਕਿਉਂ ਇਹ ਇਲਜ਼ਾਮ ਕਿਉਂ ਲਗਾਏ ਜਾ ਰਹੇ ਨੇ? ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਇਸ ਤਰ੍ਹਾਂ ਕਿਉਂ ਕਿਹਾ ਜਾ ਰਿਹਾ? ਕਿਉਂ ਵਿਰਸਾ ਸਿੰਘ ਵਲਟੋਹਾ ਨੂੰ ਪੰਥ ਚੋਂ ਛੇਕਣ ਦੀਆਂ ਗੱਲਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ? ਜਾਂ ਸਵਾਲ ਇਹ ਪੁੱਛੀਏ ਕਿ ਵਿਰਸਾ ਸਿੰਘ ਵਲਟੋਹਾ ਨੇ ਅਜਿਹਾ ਕੀ ਕੀਤਾ ਜਿਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਪੰਥ ਚੋਂ ਛੇਕਣ ਦੀਆਂ ਗੱਲਾਂ ਕੀਤੀਆਂ ਜਾਣ ਲੱਗੀਆਂ ਨੇ? ਦਰਅਸਲ ਲੰਘੇ ਦਿਨ ਤੋਂ ਹੀ ਇਹ ਮਸਲਾ ਭਖਦਾ ਜਾ ਰਿਹਾ ਹੈ। ਵਿਰਸਾ ਸਿੰਘ ਵਲਟੋਹਾ ਦਾ ਨਾਮ ਜਿਹੜਾ ਉਹ ਉੱਪਰ ਨੂੰ ਆਉਂਦਾ ਜਾ ਰਿਹਾ ਹੈ। ਕਈ ਇੰਟਰਵਿਊਜ਼ ਦੇ ਵਿੱਚ ਇੱਕ ਦਲੀਲ ਜਿਹੜੀ ਹੈ ਉਹ ਪੇਸ਼ ਕੀਤੀ ਗਈ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਥੋੜਾ ਰੁਖ ਸਖਤ ਹੈ ਤੇ ਉਹਦਾ ਕਾਰਨ ਵਿਰਸਾ ਸਿੰਘ ਵਲਟੋਹਾ ਹੋ ਸਕਦੇ ਨੇ। ਇਹਦੇ ਬਾਰੇ ਸੀਨੀਅਰ ਪੱਤਰਕਾਰ ਇੱਕ ਗੱਲ ਕਰਦੇ ਨੇ ਕਿ ਵਿਰਸਾ ਸਿੰਘ ਵਲਟੋਹਾ ਜਿਹੜੇ ਹੈ, ਉਹਨਾਂ ਨੇ ਜੋ ਗੱਲਾਂ ਜਥੇਦਾਰ ਸਾਹਿਬਾਨ ਦੇ ਸਾਹਮਣੇ ਕਹੀਆਂ ਉਹ ਤਰੀਕਾ ਵਾਜਬ ਨਹੀਂ ਸੀ। ਜ਼ਿਕਰ ਕੀਤਾ ਜਾਂਦਾ ਖੰਡਾ ਖੜਕਾਉਣ ਦਾ। ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ ਕਿ ਮੈਂ ਖੰਡਾ ਖੜਕਾਊਂਗਾ ਤੇ ਸੀਨੀਅਰ ਪੱਤਰਕਾਰ ਕਹਿੰਦੇ ਆ ਕਿ ਇਹ ਤਰੀਕਾ ਜਥੇਦਾਰ ਸਾਹਿਬਾਨ ਨਾਲ ਵਾਰਤਾਲਾਪ ਕਰਨ ਯੋਗ ਨਹੀਂ ਸੀ, ਜਿਸ ਤੋਂ ਬਾਅਦ ਹੋ ਸਕਦਾ ਹੈ ਕਿ ਵਿਰਸਾ ਸਿੰਘ ਵਲਟੋਹਾ ਦੇ ਇਸ ਰਵੱਈਏ ਨੂੰ ਦੇਖਦੇ ਹੋਏ ਜਥੇਦਾਰ ਸਾਹਿਬਾਨ ਨੇ ਆਪਣਾ ਰੁਖ ਜਿਹੜਾ ਉਹ ਜ਼ਿਆਦਾ ਸਖਤ ਕਰ ਲਿਆ। ਇਹ ਤਕਰੀਰਾਂ ਦਿੱਤੀਆਂ ਜਾ ਰਹੀਆਂ, ਇਹ ਦੱਸਿਆ ਜਾ ਰਿਹਾ ਹੈ ਕਿ ਹੋ ਸਕਦਾ ਇਹ ਕਾਰਨ ਵਿਰਸਾ ਸਿੰਘ ਵਲਟੋਹਾ ਕਰਕੇ ਬਣਿਆ ਹੋਵੇ। ਪਰ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਆਲਰੇਡੀ ਵਿਵਾਦ ਪਹਿਲਾਂ ਹੀ ਭਖਿਆ ਹੋਇਆ ਸੀ। ਵਿਰਸਾ ਸਿੰਘ ਵਲਟੋਹਾ ਨੇ ਸ਼ੁਰੂਆਤ ਤੋਂ ਲੈ ਕੇ, ਜਦੋਂ ਤੋਂ ਵਿਰਸਾ ਸਿੰਘ ਵਲਟੋਹਾ ਦਾ ਪਹਿਲਾ ਬਿਆਨ ਸਾਹਮਣੇ ਆਇਆ, ਜਦੋਂ ਤੋਂ ਇਹ ਚਰਚਾ ਸ਼ੁਰੂ ਹੋਈ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਜਾਵੇ, ਉਸ ਤੋਂ ਬਾਅਦ ਲਗਾਤਾਰ ਵਿਰਸਾ ਸਿੰਘ ਵਲਟੋਹਾ ਨੇ ਸਿੱਧੇ ਨਿਸ਼ਾਨੇ ਜਿਹੜੇ ਨੇ ਉਹ ਸਾਧੇ ਨੇ, ਭਾਵੇਂ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣ ਜਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣ, ਸਿੱਧੇ ਨਿਸ਼ਾਨੇ ਜਿਹੜੇ ਨੇ ਵਿਰਸਾ ਸਿੰਘ ਵਲਟੋਹਾ ਵੱਲੋਂ ਸਾਧੇ ਗਏ ਨੇ। ਪਰ ਉਹਦੇ ਦਰਮਿਆਨ ਜਦੋਂ ਇਹ ਗੱਲ ਆਖੀ ਗਈ ਕਿ ਮੈਂ ਖੰਡਾ ਖੜਕਾ ਦੇਵਾਂਗਾ, ਜਦੋਂ ਇਹ ਗੱਲਾਂ ਚੱਲੀਆਂ ਕਿ ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ ਕਿ ਮੈਂ ਖੰਡਾ ਖੜਕਾ ਦਿਆਂਗਾ, ਉਸ ਤੋਂ ਬਾਅਦ ਦੀ ਸਿਚੁਏਸ਼ਨ ਹੋਰ ਟਫ ਹੋ ਗਈ ਥੋੜੀ। ਉਹਦੇ ਦਰਮਿਆਨ ਹੀ ਬਹੁਤ ਤਬਦੀਲੀਆਂ ਵਾਪਰੀਆਂ, ਉਹਦੇ ਦਰਮਿਆਨ ਹੀ ਅਕਾਲੀ ਦਲ ਦੇ ਵਿੱਚ ਬਹੁਤ ਤਬਦੀਲੀਆਂ ਵਾਪਰੀਆਂ ਔਰ ਹੁਣ ਸੀਨੀਅਰ ਪੱਤਰਕਾਰ ਕਹਿੰਦੇ ਨੇ ਕਿ ਇਹ ਤਰੀਕਾ ਵਾਜਬ ਨਹੀਂ ਸੀ ਔਰ ਹੋ ਸਕਦਾ ਕਿ ਇਹੀ ਕਾਰਨ ਹੈ ਕਿ ਸੁਖਬੀਰ ਬਾਦਲ ਮੁਤਾਲਕ ਜਿਹੜਾ ਰਵੱਈਆ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਾਂ ਜਥੇਦਾਰ ਸਾਹਿਬਾਨ ਦਾ ਉਹ ਥੋੜਾ ਟਫ ਹੈ।
ਹਾਲਾਂਕਿ ਇਹ ਕਾਰਨ ਹੋ ਸਕਦਾ ਕਿ ਨਹੀਂ ਹੋ ਸਕਦਾ, ਇਹ ਆਪਣੇ ਆਪ 'ਚ ਸਵਾਲੀਆ ਚਿੰਨ੍ਹ ਬਣ ਜਾਂਦਾ ਹੈ, ਕਿਉਂਕਿ ਜਥੇਦਾਰ ਸਾਹਿਬਾਨ ਇੱਕ ਬਹੁਤ ਵੱਡੀ ਸ਼ਖਸੀਅਤ ਨੇ ਔਰ ਜਦੋਂ ਉਹ ਕਿਸੇ ਮਾਮਲੇ ਨੂੰ ਵੇਖਦੇ ਨੇ, ਉਹ ਇੱਕ ਅੱਖ ਨਾਲ ਨਹੀਂ ਵੇਖਦੇ, ਉਹ ਸੰਪੂਰਨਤਾ ਦੇ ਵਿੱਚ ਉਸ ਮਾਮਲੇ ਨੂੰ ਦੇਖਦੇ ਨੇ, ਘੋਖਦੇ ਨੇ ਔਰ ਕਿਸੇ ਇੱਕ ਵਿਅਕਤੀ ਦੇ ਕੀਤੇ ਦਾ ਬਦਲਾ ਜਿਹੜਾ ਉਹ ਕਿਸੇ ਹੋਰ ਤੋਂ ਨਹੀਂ ਲੈ ਸਕਦੇ। ਜ਼ਰੂਰ ਜਥੇਦਾਰ ਸਾਹਿਬਾਨ ਜੇ ਸਖਤ ਰੁਖ ਅਪਣਾ ਰਹੇ ਨੇ ਤਾਂ ਉਹਦਾ ਕਾਰਨ ਹੋਵੇਗਾ, ਉਹਦਾ ਇੱਕ ਵਾਜਬ ਕਾਰਨ ਹੋਵੇਗਾ, ਪਰ ਦੂਜੇ ਪਾਸੇ ਇਹ ਗੱਲਾਂ ਜਿਹੜੀਆਂ ਸੀਨੀਅਰ ਪੱਤਰਕਾਰ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ। ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ ਔਰ ਕੀ ਵਿਰਸਾ ਸਿੰਘ ਵਲਟੋਹਾ ਦੇ ਮੁਤਾਲਕ ਇਦਾਂ ਦਾ ਵੀ ਕੋਈ ਫੈਸਲਾ ਲਿਆ ਜਾ ਸਕਦਾ, ਇਹ ਵੀ ਆਪਣੇ ਆਪ ਦੇ ਵਿੱਚ ਹੁਣ ਇੱਕ ਵੱਡਾ ਸਵਾਲ ਬਣ ਕੇ ਨਿਤਰਿਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।